ਸਾਡੇ ਗਿੱਲ ਸਾਹਿਬ, ਡਿੰਪਾ ਜੀ, ਸਾਡੇ ਸਾਬਕਾ ਐਮਪੀ ਸਾਹਿਬ, ਸਾਡੇ ਵੱਡੇ ਭਰਾ, ਅਸੀਂ ਇਕੱਠੇ ਬੜਾ ਸਮਾਂ ਗੁਜ਼ਾਰਿਆ ਕਾਂਗਰਸ ਦੇ ਅੰਮ੍ਰਿਤਸਰ ਦੇ ਸ਼ਹਿਰੀ ਪ੍ਰਧਾਨ ਤੇ ਹੋਰ ਪਤਵੰਤੇ ਆਏ ਨੇ ਤੇ ਪੱਪੂ ਜੀ, ਮੈਂ ਸਾਰਿਆਂ ਨੂੰ ਜੀ ਆਇਆਂ ਕਹਿਣਾ ਤੇ ਹੁਣ ਪ੍ਰੋਗਰਾਮ ਸ਼ੁਰੂ ਕਰਾਂਗੇ ਤੇ ਤੁਸੀਂ ਆਪੋ ਆਪਣੀਆਂ ਸੀਟਾਂ ਤੇ ਪਲੀਜ਼ ਬੈਠ ਜਾਓ। ਧੰਨਵਾਦ।
ਪਹਿਲਾਂ ਮੈਂ ਬੇਨਤੀ ਕਰੂੰਗਾ ਸਾਡੇ ਡਿੰਪਾ ਸਾਹਿਬ ਜੀ ਹੋਣਾਂ ਨੂੰ, ਕਿਉਂਕਿ ਉਹ ਆਪਣੇ ਸਾਬਕਾ ਐਮਪੀ ਕਿੱਥੇ ਆ ਜੀ? ਆਪ ਕਿੱਥੇ ਬੈਠ?
ਆਈਜੀ ਸਾਹਿਬ ਸਰਦਾਰ ਅਨੰਤਜੀਤ ਸਿੰਘ। ਪਰ ਕਈ ਵਾਰ ਕਿਸੇ ਦਾ ਨਾਂ ਇਹੋ ਜਿਹਾ ਚੱਲ ਜਾਂਦਾ, ਜਿਵੇਂ ਮੈਨੂੰ ਹਰ ਕੋਈ ਪਿਆਰ ਨਾਲ ਡਿੰਪਾ ਕਹਿੰਦਾ, ਇਹਨਾਂ ਨੂੰ ਅੱਜ ਤੱਕ ਵੀ ਗੱਲੂ ਕਮਾਂਡੈਂਟ ਸਾਹਿਬ ਕਹਿੰਦੇ ਆ। ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦੀ ਆ ਕਿ ਅੱਜ ਉਹਨਾਂ ਨੇ, ਅੱਜ ਜਦੋਂ ਬਾਬਾ ਬੁੱਢਾ ਸਾਹਿਬ ਜੀ ਦੇ ਮੱਥਾ ਟੇਕਣ ਗਏ ਤੇ ਕਮਾਂਡੈਂਟ ਸਾਹਿਬ ਉੱਥੇ ਅੱਜ ਵਾਕ ਬਹੁਤ ਵਧੀਆ, ਔਖੀ ਘੜੀ ਦਾ ਦੇਖਣ ਦੀ ਤੇ ਉਸ ਬਾਬਾ ਬੁੱਢਾ ਸਾਹਿਬ ਜੀ ਦੀ ਕਿਰਪਾ ਦੇ ਨਾਲ, ਉਹਨਾਂ ਦੇ ਆਸ਼ੀਰਵਾਦ ਨਾਲ ਅੱਜ ਤੁਸੀਂ ਪਲੇਠੀ ਮੀਟਿੰਗ ਕਰਾਈ ਜੇ ਤੇ ਉਹ ਵੀ
ਬੋਲੇ ਸੋ ਨਿਹਾਲ।
ਇਹ ਨਿਸ਼ਾਨੀ ਆ ਇੱਕ ਚੰਗੀ ਸ਼ੁਰੂਆਤ ਦੀ। ਮੇਰੇ ਵੱਡੇ ਵੀਰ, ਪੰਜਾਬ, ਪੰਜਾਬੀਆਂ ਤੇ ਪੰਜਾਬੀਅਤ ਦੇ ਮਾਣ, ਇੱਕ ਨਿਡਰ ਲੀਡਰ, ਜਿਹੜਾ ਨਾ ਝੁਕਿਆ, ਨਾ ਡਰਿਆ, ਨਾ ਪੈਰ ਪਿੱਛੇ ਹਟਿਆ ਤੇ ਪੰਜਾਬ ਨੂੰ ਜਿਨ੍ਹਾਂ ਦੀ ਬਹੁਤ ਜ਼ਿਆਦਾ ਜਿਨ੍ਹਾਂ ਤੇ ਆਸ ਉਮੀਦ ਆ, ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ, ਮੇਰੀ ਓਮ ਪ੍ਰਕਾਸ਼ ਸੋਨੀ ਸਾਹਿਬ, ਐਕਸ ਡਿਪਟੀ ਸੀਐਮ ਹਰਮਿੰਦਰ ਸਿੰਘ ਜੀ ਗਿੱਲ ਸਾਹਿਬ, ਅਸ਼ਵਨੀ ਪੱਪੂ ਜੀ, ਤਨੇਜਾ ਜੀ, ਤੇ ਕੈਰੋਂ ਸਾਹਿਬ, ਉਹ ਵੀ ਮੇਰੀ ਰਿਸ਼ਤੇਦਾਰੀ, ਡਾਕਟਰ ਚੰਦਨ ਸਿੰਘ ਜੀ ਤੇ ਮੇਰੇ ਭਰਾ ਜਿਹੜੇ ਕਮਾਂਡੈਂਟ ਸਾਹਿਬ ਦੇ ਵੀ ਜੁੜਵਾਂ ਭਰਾ ਹੀ ਮੈਂ ਕਹੂੰਗਾ, ਨੇਲ ਸਾਹਿਬ, ਉਹ ਵੀ ਉਚੇਚਾ ਚੰਡੀਗੜ੍ਹ ਤੋਂ ਆਏ। ਤੇ ਮੈਂ ਇਹਨਾਂ ਸਾਰਿਆਂ ਦਾ ਤੁਹਾਡੇ ਰੂਬਰੂ, ਤੁਹਾਡੇ ਨਾਲ ਮੁਲਾਕਾਤ ਕਰਾਉਣ ਦੇ ਉੱਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦੀ। ਮੇਰੇ ਵੀਰੋ, ਮੈਂ ਸਮਝਦਾ ਕਿ ਜਿੰਨੇ ਹਾਰ ਤੁਸੀਂ ਅੱਜ
ਅਸ਼ਵਨੀ ਜੀ, ਉਹਨਾਂ ਨਾਲ ਸੰਧੂ ਜੀ ਬੈਠੇ ਨੇ, ਬਿੱਲੂ ਜੀ ਪਤਾ ਨਹੀਂ ਪਿੱਛੇ ਖੜੇ ਨੇ। ਸੋ ਮੇਰੇ ਸਿੱਧੂ ਜੀ ਨਾਲ ਬੜਾ ਪੁਰਾਣਾ ਪਿਆਰ ਹੈ, ਅੱਜ ਦਾ ਨਹੀਂ, 40-45 ਸਾਲ ਪੁਰਾਣਾ ਸਾਡਾ ਪਿਆਰ ਹੈ। ਸੋ ਅੱਜ ਇਸ ਫੰਕਸ਼ਨ ਬਿਰਾਜਮਾਨ ਸਤਿਕਾਰਯੋਗ ਇਸ ਇਲਾਕੇ ਦੇ ਮੇਰੇ ਭੈਣੋ ਭਰਾਓ, ਅੱਜ ਅਸੀਂ ਹਾਜ਼ਰ ਹੋਏ ਹਾਂ ਕਿਉਂਕਿ ਬਿੱਲੂ ਜੀ ਨੇ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਅੱਜ ਰਿਕੁਐਸਟ ਕੀਤੀ ਸੀ ਤੇ ਮੈਂ ਵੀ ਬਾਜਵਾ ਜੀ ਦੇ ਨਾਲ, ਅਸੀਂ ਵੀ ਆਸ਼ੀਰਵਾਦ ਨਾਲ ਗਏ ਸੀ ਬਾਬਾ ਬੁੱਢਾ ਸਾਹਿਬ ਗੁਰਦੁਆਰਾ ਸਾਹਿਬ। ਤੇ ਉੱਥੇ ਇਹਨਾਂ ਨੇ ਗੱਲ ਕੀਤੀ ਬਾਜਵਾ ਜੀ ਨੇ ਕਿ ਬਿੱਲੂ ਜੀ ਵੱਲ ਜਾਣਾ, ਮੈਂ ਨਹੀਂ ਜਾਣਾ, ਮੇਰਾ ਆਪਣਾ ਕੋਈ। ਸੋ ਇਹਨਾਂ ਦੇ ਫਾਦਰ ਸਾਹਿਬ ਤੇ ਮੇਰੇ ਫਾਦਰ ਸਾਹਿਬ ਇਕੱਠੇ, ਬਾਜਵਾ ਸਾਹਿਬ ਉਦੋਂ ਇਹਨਾਂ ਦੇ ਫਾਦਰ ਬੀਡੀਪੀਓ ਸਨ, ਫਿਰ ਉਹ ਡਾਇਰੈਕਟਰ ਵੀ ਬਣੇ। ਸੋ ਉਦੋਂ ਦਾ ਸਾਡੇ ਨਾਲ ਇਸ ਪਰਿਵਾਰ ਦਾ। ਸੋ ਅੱਜ ਅਸੀਂ ਹਾਜ਼ਰ ਹੋਏ ਕਿਉਂਕਿ ਤੁਹਾਨੂੰ ਪਤਾ ਹੈ ਬਾਈ ਇਲੈਕਸ਼ਨ ਆ ਗਈ। ਤਰਨਤਾਰਨ ਚ ਇਲੈਕਸ਼ਨ ਤੁਸੀਂ
ਬਾਤ ਕਰਦੇ ਬਾਜਵਾ ਸਾਹਿਬ ਦੇ ਕਿ ਜਿੰਨੀ ਦਲੇਰੀ ਦੇ ਨਾਲ ਇਹਨਾਂ ਨੇ ਪੰਜਾਬ ਦਾ ਪੱਖ ਪੇਸ਼ ਕੀਤਾ ਹੈ, ਜਿੰਨੀ ਦਲੇਰੀ ਦੇ ਨਾਲ ਕੱਲੀ ਕੱਲੀ ਗੱਲ ਤੇ ਉਹਨੂੰ ਨੰਗਿਆ ਕੀਤਾ ਹੈ, ਯਾਰੋ ਕੋਈ ਨਹੀਂ ਜੇ ਕਰਦਾ। ਆ ਜਿਹੜੇ 92 ਬੰਧੂਆ ਮਜ਼ਦੂਰ ਪੰਜਾਬ ਦੀ ਅਸੈਂਬਲੀ ਵਿੱਚ ਬੈਠੇ ਹੈ, ਉਹ ਗਲ ਪੈਣ ਦੀ ਕੋਸ਼ਿਸ਼ ਕਰਦੇ ਆ, ਪਰ ਬਾਜਵਾ ਸਾਹਿਬ ਦਲੇਰੀ ਨਾਲ ਗੱਲ ਕਰਦੇ ਆ। ਮੈਂ ਤਰਨਤਾਰਨ ਵਾਲਿਓ, ਜੇ ਤੁਸੀਂ ਖੁਸ਼ਹਾਲੀ ਚਾਹੁੰਦੇ ਹੋ, ਕਾਂਗਰਸ ਨੇ ਤੁਹਾਡਾ ਜ਼ਿਲ੍ਹਾ ਬਣਾਇਆ ਹੈ, ਕਾਂਗਰਸ ਨੇ ਖੁਸ਼ਹਾਲੀ ਘਰ ਘਰ ਪਹੁੰਚਾਈ ਹੈ, ਸੜਕਾਂ, ਗਲੀਆਂ, ਨਾਲੀਆਂ, ਸੀਵਰੇਜ ਕਾਂਗਰਸ ਨੇ ਪਾਏ ਹੈ, ਤੇ ਤੁਹਾਡਾ ਫਰਜ਼ ਬਣਦਾ ਹੈ ਕਾਂਗਰਸ ਦਾ ਉਮੀਦਵਾਰ ਜਿਤਾਈਏ ਤੇ 27 ਦਾ ਮਾਹੌਲ ਬਣਾਈਏ। 27 ਚ ਕਾਂਗਰਸ ਆਏਗੀ ਤੇ ਪੰਜਾਬ ਬਚ ਸਕਦਾ ਹੈ, ਨਹੀਂ ਤਾਂ ਕੋਈ ਕਿਸੇ ਗੱਲ ਨਹੀਂ। ਕੰਧ ਤੇ ਲਿਖਿਆ ਹੈ, ਜਿਹਨੂੰ ਮਰਜ਼ੀ ਪੁੱਛ ਲਓ, ਕਿਸੇ ਗੁੰਗੇ ਨੂੰ ਪੁੱਛ ਲਓ, ਉਹ ਕਾਗਜ਼ ਤੇ ਲਿਖ ਕੇ ਦੇਗਾ ਕਿ 27 ਚ ਕਾਂਗਰਸ ਆਉਣੀ ਹੈ। ਇਸ ਕਰਕੇ ਮੇਰੀ ਤੁਹਾਨੂੰ ਬੇਨਤੀ ਹੈ, ਮੇਰੀ ਤੁਹਾਨੂੰ ਬੇਨਤੀ ਹੈ ਕਿ ਅੱਜ ਸਾਡੇ ਕਮਾਂਡਰ ਸਾਹਿਬ ਨੇ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ, ਤੁਸੀਂ ਆਏ ਹੋ, ਪਰ ਜਿੱਥੇ ਜਿੱਥੇ ਵੀ ਤੁਸੀਂ ਆਏ ਹੋ ਉੱਥੇ ਇਕੱਲੇ ਇਕੱਲੇ ਘਰ ਜਾ ਕੇ ਸੁਨੇਹਾ ਦੇ ਦਿਓ ਲੋਕਾਂ ਦੇ ਕੰਨ ਵਿੱਚ ਕਹਿ ਦਿਓ ਕਿ ਭਾਈ ਧਮਕੀਆਂ ਨਾਲ ਵੋਟਾਂ ਨਹੀਂ ਪਾਉਣੀਆਂ, ਸਾਨੂੰ ਸ਼ਾਂਤੀ ਚਾਹੀਦੀ ਹੈ। ਯਾਰ ਕੰਮ ਹੋਵੇ ਨਾ ਹੋਵੇ, ਸਾਡੇ ਬੱਚੇ ਸਵੇਰੇ ਪੜ੍ਹਨ ਜਾਂਦੇ ਆ, ਸਾਨੂੰ ਡਰ ਹੁੰਦਾ ਕਿ ਸ਼ਾਮ ਨੂੰ ਘਰੇ ਆਉਣਾ ਕਿ ਨਹੀਂ ਆਉਣਾ। ਇਹੋ ਜਿਹਾ ਮਾਹੌਲ ਅਸੀਂ ਨਹੀਂ ਚਾਹੁੰਦੇ। ਪਹਿਲਾਂ ਵੀ ਕਾਂਗਰਸ ਨੇ ਸ਼ਾਂਤੀ ਸਥਾਪਿਤ ਕੀਤੀ ਸੀ, ਹੁਣ ਵੀ ਕਾਂਗਰਸ ਡਿਵੈਲਪਮੈਂਟ ਤੇ ਸ਼ਾਂਤੀ ਕਰ ਸਕਦੀ ਹੈ। ਸੋ ਮੈਂ ਕਮਾਂਡਰ ਸਾਹਿਬ ਦਾ ਬਹੁਤ ਬਹੁਤ ਧੰਨਵਾਦੀ ਹੈ ਕਿ ਮੁੱਢ ਤੁਸੀਂ ਬੰਨ੍ਹ ਦਿੱਤਾ ਹੈ, ਪਰਮਾਤਮਾ ਨੇ ਕਿਰਪਾ ਕਰਨੀ ਹੈ, ਬਾਜਵਾ ਸਾਹਿਬ ਨੇ ਇੱਥੇ ਰਹਿਣਾ ਹੈ, ਤਰਨਤਾਰਨ ਸ਼ਹਿਰ ਦੀ ਹਰ ਨੁੱਕਰ ਵਿੱਚ।
ਬਹੁਤੀ ਲੰਬੀ ਚੌੜੀ ਨਾ ਗੱਲ ਕਰਦੇ ਰਹੋ। ਮੈਂ ਤੁਹਾਨੂੰ ਇੱਕੋ ਬੇਨਤੀ ਕਰਨੀ ਹੈ, ਬੜਾ ਸਾਨੂੰ ਅਫਸੋਸ ਹੈ, ਸੋਹਲ ਸਾਹਿਬ ਆਪਣੀ ਪੂਰੀ ਟਰਮ ਨਹੀਂ ਪੂਰੀ ਕਰ ਸਕੇ, ਬਿਮਾਰ ਹੋ ਗਏ, ਵਿੱਚ ਹੀ ਬਾਈ ਇਲੈਕਸ਼ਨ ਆ। ਬਟ ਸੱਚੀ ਗੱਲ ਤੁਹਾਡੇ ਸਾਹਮਣੇ, ਵਿਧਾਨ ਸਭਾ 'ਚ ਤੁਸੀਂ ਅਕਸਰ ਦਾਸ ਨੂੰ ਸੁਣਿਆ ਹੋਣਾ, ਹਰ ਮੁੱਦੇ ਤੇ ਪੰਜਾਬ ਨਾਲ ਹੋ ਰਹੀਆਂ ਜ਼ਿਆਦਤੀਆਂ, ਭਾਵੇਂ ਕਿਸਾਨ ਨਾਲ ਹੋਣ, ਭਾਵੇਂ ਖੇਤ ਮਜ਼ਦੂਰ ਨਾਲ ਹੋਣ, ਭਾਵੇਂ ਸਰਕਾਰੀ ਮੁਲਾਜ਼ਮਾਂ ਨਾਲ ਹੋਣ, ਭਾਵੇਂ ਰਿਟਾਇਰਡ ਮੁਲਾਜ਼ਮਾਂ ਨਾਲ ਹੋਣ, ਭਾਵੇਂ ਦੁਕਾਨਦਾਰਾਂ ਦੀ ਗੱਲ ਹੋਏ, ਭਾਵੇਂ ਵਪਾਰ ਦੀ ਗੱਲ ਹੋਏ, ਪਰ ਜਿੱਥੇ ਕਿਤੇ ਕੋਈ ਫੌਜ ਦੀ ਗੱਲ ਹੋਏ, ਜਿੱਥੇ ਪੰਜਾਬੀਅਤ ਦੀ ਗੱਲ ਹੁੰਦੀ ਹੈ, ਡਟ ਕੇ ਪਹਿਰਾ ਤੁਹਾਡੇ ਵਾਸਤੇ ਦੇਈਦਾ। ਤੁਹਾਡਾ ਆਸ਼ੀਰਵਾਦ ਲੈਣ ਵਾਸਤੇ ਕਾਂਗਰਸ ਦੇ ਕੈਂਡੀਡੇਟ ਵਾਸਤੇ ਮੈਂ ਆਇਆ। ਕਰਨ ਬੁਰਜ ਬਾਰੇ ਬਹੁਤ ਸੋਹਣੇ ਢੰਗ ਨਾਲ ਗਿੱਲ ਸਾਹਿਬ ਨੇ ਤੁਹਾਡੇ ਸਾਹਮਣੇ ਉਹਨਾਂ ਦਾ ਪਿਛੋਕੜ ਦਾਦੇ ਪੜਦਾਦਿਆਂ ਤੱਕ ਰੱਖਿਆ। ਕੋਈ ਇੰਨੀ ਭਾਰੀ ਕੁਰਬਾਨੀ ਅੱਜ ਦੇ
ਸੋ ਨਿਹਾਲ। ਆਵਾਜ਼ ਤੇ ਪਹੁੰਚ ਗਈ ਜੇ ਹਰਦੀਪ ਦੇ ਘਰ, ਪਰ ਇਹ ਬਚਾਉਣੀ ਆ ਤੁਸੀਂ, ਜਿਵੇਂ ਬਾਜਵਾ ਸਾਹਿਬ ਕਹਿੰਦੇ ਮਹਾਰਾਜਾ ਫੌਜ ਦੇ ਘਰੇ ਤੇ ਆਵਾਜ਼ ਤਾਂ ਵਾਲੀ ਮਾਝਾ ਸਾਹਿਬ। ਜੋ ਬੋਲੇ ਸੋ ਨਿਹਾਲ।
ਸੋ ਬਹੁਤ ਬਹੁਤ ਧੰਨਵਾਦ।
ਮੈਂ ਹੀ ਕਹਿ ਰਿਹਾ, ਮੈਂ ਹੀ ਕਹਿ ਰਿਹਾ, ਉਹ ਸਾਡੇ ਵੀ ਮੰਨ ਲਓ।
ਚਲੋ ਮੰਨ ਲਓ, ਉਹ ਜੋਸ਼ੀ ਸਾਹਿਬ ਮੰਨ ਲਓ ਯਾਰ, ਕਿਹੜੇ ਚੱਕਰ ਚ ਪਏ ਜੇ?
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ,
ਆਓ ਗਿੱਲ ਸਾਹਿਬ,
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਆਓ ਬਾਪੂ ਜੀ।
ਬੋਲੇ ਸੋ ਨਿਹਾਲ,
ਆ ਕੈਪਟਨ ਚੰਨਣ ਸਿੰਘ ਸਿੱਧੂ ਸਾਹਿਬ ਕਿੱਥੇ? ਉਹ ਅੰਦਰ ਚਲੇ ਗਏ, ਅੰਦਰ ਪਾ ਰਿਹਾ।
ਬੋਲੇ ਸੋ ਨਿਹਾਲ, ਸਤਿ ਪਹਿਲੀ ਲੋਈ ਹੈਗੀ ਜੀ, ਆਹ ਲਓ ਫੜੋ।
ਆਓ ਕੈਰੋਂ ਸਾਹਿਬ।
ਬੋਲੇ ਸੋ ਨਿਹਾਲ।
ਆ ਪਾਓ ਕੈਪਟਨ ਸਾਹਿਬ ਨੂੰ ਪਾ
ਇਹ ਇੱਕ ਹੋਰ ਲਿਆਓ ਇਹਨਾਂ ਵਾਸਤੇ।
ਇਹਦਾ 100 ਰੁਪਇਆ ਕੋਈ ਗੱਲ।
ਲਓ ਜੀ, ਆ ਜਾਓ ਨਾਲ।
ਬੋਲੇ।
ਇੱਧਰ ਦੇਖੋ।
ਇਹ ਫੌਜੀਆਂ ਨੂੰ ਕਿਤੇ ਅੰਦਰ ਬੁਲਾ ਲਓ।
ਬੁਲਾਉਣੇ ਜੀ।
ਆਓ ਯਾਦਵ ਸਾਹਿਬ, ਆ ਜਾਓ, ਆ ਜਾਓ।
ਅਨਾਉਂਸ ਕਰ ਦਿਓ ਸਾਬਕਾ ਫੌਜੀਆਂ ਦਾ।
ਸਾਬਕਾ ਫੌਜੀ ਅੰਦਰ ਬੈਠੋ। ਦੇਖੋ, ਇਸ ਤਰ੍ਹਾਂ ਜੀ ਕਿ ਪਹਿਲੀ ਮੀਟਿੰਗ ਹੈ ਅੱਜ ਵਰਕਰਸ ਦੇ ਨਾਲ। ਤੁਹਾਨੂੰ ਪਤਾ ਜੋ ਪਹਿਲੀ ਮੀਟਿੰਗ ਹੁੰਦੀ ਹੈ, ਉਹਦੇ ਵਿੱਚ ਵਰਕਰ ਸਾਰੀ ਜਗ੍ਹਾ ਤੋਂ ਆਏ ਨੇ। ਬਹੁਤ ਅੱਛਾ ਹੁੰਗਾਰਾ, ਤੁਹਾਡੇ ਸਾਹਮਣੇ ਹੀ ਹੁੰਗਾਰਾ, ਮੈਨੂੰ ਦੱਸਣ ਦੀ ਲੋੜ ਹੀ ਕੋਈ ਨਹੀਂ। ਇਹ ਅਨਸ਼ਡਿਊਲਡ ਮੀਟਿੰਗ, ਕੋਈ ਇਹਨਾਂ ਨੂੰ ਇਹ ਨਹੀਂ ਸੀ ਕਿਹਾ। ਇਹਨਾਂ ਕਿਹਾ ਸੀ ਮੈਂ ਚੰਦ ਸਾਥੀ ਆਪਣੇ ਬੁਲਾ ਕੇ ਰੱਖਾਂਗਾ। ਮੈਂ ਕਿਹਾ ਮੋਸਟ welcome. ਤੁਸੀਂ ਇਹ ਤੇ ਹੁੰਗਾਰਾ ਵੇਖਿਆ ਤੇ ਮੈਨੂੰ ਪੂਰਨ ਆਸ ਹੈ ਕਿ ਇਹ ਬਹੁਤ ਇੱਕ ਪਵਿੱਤਰ ਸ਼ਹਿਰ ਹੈ। ਮਾਝੇ ਦੇ ਲੋਕ ਬਹੁਤ ਪੋਲੀਟੀਕਲੀ ਮੈਚਿਓਰ ਲੋਕ। ਇਹ ਮਰਦੇ ਮੁਜਾਹਿਦ ਸਾਹਿਬ ਪ੍ਰਤਾਪ ਸਿੰਘ ਕੈਰੋਂ ਦਾ ਏਰੀਆ। ਮੈਂ ਚਾਹਾਂਗਾ ਕਿ ਇਸ ਏਰੀਏ ਦੀ ਤਰੱਕੀ ਵਾਸਤੇ, ਸਾਰੀ ਬਾਰਡਰ ਬੈਲਟ ਦੀ ਤਰੱਕੀ ਵਾਸਤੇ ਤੁਹਾਨੂੰ ਇੱਕ ਬਹੁਤ ਸਥਿਰ ਪਾਰਟੀ ਤੇ ਸਥਿਰ ਲੀਡਰਸ਼ਿਪ ਚਾਹੀਦੀ ਹੈ ਤੇ ਸਥਿਰ ਇਹਦੇ ਵਿੱਚ ਗਵਰਨਮੈਂਟ ਚਾਹੀਦੀ। ਜਿਹੜੀ ਇਸ ਟਾਈਮ ਵੇਖੋ, ਸਾਡਾ ਧਿਆਨ ਹੈ ਅਮਨ ਸ਼ਾਂਤੀ ਹੋਏਗੀ ਤੇ ਯੂਰੇਸ਼ੀਅਨ ਬਾਰਡਰ ਖੁੱਲੇਗਾ। ਯੂਰੇਸ਼ੀਅਨ ਬਾਰਡਰ ਖੁੱਲੇਗਾ ਤੇ ਰਾਜਪੁਰੇ ਤੋਂ ਲੈ ਕੇ ਅੰਮ੍ਰਿਤਸਰ ਤੇ ਖਾਸੇ ਤੱਕ ਤੇ ਵਾਘੇ ਤੱਕ ਜਿਹੜਾ ਹਿੰਦੁਸਤਾਨ ਦਾ ਸਾਰਿਆਂ ਨਾਲੋਂ ਪ੍ਰਫੁੱਲਤ ਇਹ ਏਰੀਆ ਹੋਏਗਾ, ਸਿੰਗਾਪੁਰ ਬਣੇ। ਤੋ ਇਸ ਗੱਲ ਕਾਰਨ ਮੈਨੂੰ ਪੂਰਨ ਆਸ ਹੈ ਵੱਡੇ ਪੈਮਾਨੇ ਦੇ ਨਾਲ ਇਥੋਂ ਇੰਡੀਅਨ ਨੈਸ਼ਨਲ ਕਾਂਗਰਸ ਦਾ ਕੈਂਡੀਡੇਟ ਜਿੱਤ ਕੇ।
ਹਲਕਾ ਵਾਸੀਆਂ ਨੂੰ, ਤਰਨਤਾਰਨ ਦੇ ਲੋਕਾਂ ਨੂੰ ਅਪੀਲ ਕੀ ਹੈ ਕਾਂਗਰਸ ਵੱਲੋਂ?
ਵੇਖੋ, ਮੇਰੀ ਅਪੀਲ ਇੱਕੋ ਹੈ, ਜੇ ਤੇ ਆਪਣੇ ਨੌਜਵਾਨ ਬੱਚਿਆਂ ਵਾਸਤੇ, ਨੌਜਵਾਨ ਪੀੜ੍ਹੀਆਂ ਵਾਸਤੇ ਤੁਸੀਂ ਅਮਨ ਤੇ ਸ਼ਾਂਤੀ ਚਾਹੁੰਦੇ ਹੋ ਤੇ ਫਿਰ ਕਾਂਗਰਸ ਦਾ ਕੈਂਡੀਡੇਟ ਜਿਤਾਓ। ਕਾਂਗਰਸ ਹੀ ਇੱਕ ਇਹੋ ਜਿਹੀ ਪਾਰਟੀ ਹੈ, ਤੁਸੀਂ ਵੇਖਿਆ ਜਦੋਂ ਕਾਂਗਰਸ ਆਈ ਹੈ, ਕਿਸਾਨ ਵੀ ਸੌਖਾ ਹੋਇਆ, ਮਜ਼ਦੂਰ ਵੀ ਸੌਖਾ ਹੋਇਆ, ਵਪਾਰੀ ਵੀ ਸੌਖਾ ਹੋਇਆ। ਤੁਹਾਡੀਆਂ ਪ੍ਰਾਪਰਟੀ ਦੀਆਂ ਕੀਮਤਾਂ ਕਿਤੇ ਦੀਆਂ ਕਿਤੇ ਗਈਆਂ ਨੇ। ਇਹ ਜ਼ਿਲ੍ਹਾ ਵੀ ਕਾਂਗਰਸ ਨੇ ਬਣਾਇਆ ਤੇ ਮੈਂ ਤੁਹਾਨੂੰ ਯਕੀਨ ਦਿਵਾਨਾ ਕਿ ਜਿੱਦਣ ਉਹ ਸੁਪਨਾ ਸਾਡਾ ਸਾਕਾਰ ਹੋਇਆ ਬਾਰਡਰ ਖੋਲ੍ਹਣ ਵਾਲਾ ਯੂਰਪ ਦੇ ਨਾਲ ਤੇ ਏਸ਼ੀਆ ਦੇ ਨਾਲ, ਇੱਕ ਚਾਰ ਚੰਦ ਲੱਗ ਜਾਣਗੇ ਏਸ਼ੀਆ। ਸਾਰਿਆਂ ਨਾਲੋਂ ਵੱਧ ਤਰੱਕੀ ਇਹ ਬਾਰਡਰ ਬੈਲਟ ਪੰਜਾਬ ਦੀ ਕਰੇਗੀ। ਸੋ ਮੇਰਾ ਹੱਥ ਜੋੜ ਕੇ ਬੇਨਤੀ ਸਾਰੇ ਤਰਨਤਾਰਨ ਵਾਸੀਆਂ ਨੂੰ ਹੈ, ਕੋਈ ਇਹੋ ਜਿਹੇ ਅਨਸਰ ਨੂੰ ਵੋਟਾਂ ਨਾ ਪਾਓ ਜਿਹਦੇ ਨਾਲ ਤੁਸੀਂ ਆਪੇ ਹੀ ਇਹੋ ਜਿਹਾ ਬੀ ਬੋ ਜਾਓ ਕਿ ਆਂਦੀਆਂ ਜਨਰੇਸ਼ਨਸ ਨੂੰ ਕੀਮਤ ਇਹਦੀ ਦਾ।
ਬਾਜਵਾ ਸਾਹਿਬ, ਜ਼ਰੂਰ ਦੱਸਿਓ, ਸੱਤਾ ਧਿਰ ਵੱਲੋਂ ਵਾਰ-ਵਾਰ ਜਿਹੜਾ ਕਿਹਾ ਜਾਂਦਾ ਕਿ ਆਪਸ 'ਚ ਇਕੱਠੇ ਨਹੀਂ ਹੈ, ਕੀ ਕਾਂਗਰਸ ਆਪਸ 'ਚ ਇਕੱਠੀ ਹੋ ਕੇ ਪ੍ਰਚਾਰ ਕਰ ਰਹੀ ਹੈ ਤੇ ਵੱਡੀ ਜਿੱਤ ਵੀ ਦਰਜ ਕਰੇਗੀ?
ਇਹਨਾਂ ਕੋਲ ਹੋਰ ਕੋਈ ਗੱਲ ਕਹਿਣ ਨੂੰ ਹੈ ਜੀ?
ਤੁਸੀਂ ਮੈਨੂੰ ਦੱਸੋ, ਇਹਨਾਂ ਦਾ ਫੁੱਫੜ ਜਿਹੜਾ ਮਾਨ ਸਾਹਿਬ ਦਾ, ਉਹ ਫੁੱਫੜ ਹੀ ਇਹਨਾਂ ਨਾਲ ਹੈ ਨਹੀਂ। ਜਿਹੜੀ ਪਾਰਟੀ ਆਪਣੇ ਫੁੱਫੜ ਨੂੰ ਭਜਾ ਸਕਦੀ ਹੈ, ਉਸ ਪਾਰਟੀ ਕੋਲ ਇਕੱਠੀ ਰਹਿਣ ਦਾ ਤੁਸੀਂ ਮੈਨੂੰ ਦੱਸੋ, ਇਹ ਇਕੱਠਾ ਹੈ ਕੌਣ ਇਹਨਾਂ 'ਚ? ਇਹ ਤੇ ਜਿੱਦਣ ਇੱਕ ਵਾਰ ਇਹ ਸਰਕਾਰ ਤੁਰ ਗਈ, ਤੁਸੀਂ ਅੱਗੇ ਵੇਖੋ ਇਹਨਾਂ ਦਾ ਬਣਦਾ ਕੀ ਹੈ। ਸੋ ਇਹ ਅਸੀਂ ਇਕੱਠੇ ਆ, ਇਕੱਠੇ ਹੀ ਰਹਿਣਾ। ਇਹਨਾਂ ਕੋਲ ਹੋਰ ਕੋਈ ਪੋਜ਼ਿਟਿਵ ਗੱਲ ਕਹਿਣ ਵਾਸਤੇ ਹੈ ਨਹੀਂ, ਬਸ ਇਹੀ ਗੱਲਾਂ ਕੱਢਦੇ ਰਹਿੰਦੇ, ਅੱਜ ਉਹ ਨਹੀਂ ਸੀ ਆਇਆ, ਅੱਜ ਆਹ ਨਹੀਂ ਸੀ ਪਹੁੰਚਿਆ। ਸਾਰੇ ਆਉਣ, ਸਾਰੇ ਯੋਗਦਾਨ ਪਾਉਣਗੇ ਤੇ ਕਾਂਗਰਸ ਦੀ ਇਹ ਤੇ ਇਤਿਹਾਸਿਕ ਜਿੱਤ ਹੋਏਗੀ, ਮੈਨੂੰ ਇਹ ਪੂਰਨ ਫੇਥ ਹੈ।
ਕਰਨਬੀਰ ਸਿੰਘ ਬੁਰਜ ਨੂੰ ਕਿੰਨੀ ਕੁ ਮਜ਼ਬੂਤ ਸਥਿਤੀ ਵੇਖਦੇ ਹੋ ਤਰਨਤਾਰਨ?
ਦੇਖੋ, ਮੇਰੀ ਗੱਲ ਸੁਣੋ, ਅਜੇ ਤੇ ਇਲੈਕਸ਼ਨ ਸ਼ੁਰੂ ਹੀ ਹੋਈ ਹੈ, ਅਜੇ ਇਲੈਕਸ਼ਨ ਸ਼ੁਰੂਆਤ ਹੈ। ਸਾਨੂੰ ਇਹ ਪਤਾ ਹੈ, ਇਹ ਏਰੀਆ ਜਿਹੜਾ ਬੜਾ ਸਿਆਣਾ ਹੈ, ਬੜਾ ਪੀੜਤ ਰਹਿ ਚੁੱਕਿਆ ਏਰੀਆ, ਅੱਜ ਵੀ ਪੀੜਤ ਹੈ। ਉਹ ਇਸ ਗੱਲ ਨੂੰ ਸਮਝ ਰਹੇ ਨੇ ਮੈਂ ਸਮਝਾ ਕੀ ਰਿਹਾ। ਇਸ ਗੱਲ ਤੇ ਤਰਨਤਾਰਨ ਦਾ ਵੋਟਰ ਬੜਾ ਸੂਝਵਾਨ ਵੋਟਰ, ਇਹਨੂੰ ਸਾਡੀ ਪਾਰਟੀ ਨੂੰ ਕਾਮਯਾਬ ਕਰੇਗਾ ਤੇ ਦਿਨੋਂ ਦਿਨ ਤੁਸੀਂ ਵੇਖੋਗੇ ਕਰਨਬੀਰ ਦੀ ਜਿਹੜੀ ਕੰਪੇਨ ਹੈ, ਇਹ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ।
ਬਾਜਵਾ ਸਾਹਿਬ, ਇਹ ਪੰਥਕ ਹਲਕਾ ਵਾ, ਐਮਪੀ ਚੋਣਾਂ 'ਚ ਵੀ ਲੋਕਾਂ ਨੂੰ ਬੜਾ ਪੰਥ ਖਤਰੇ 'ਚ ਆਉਂਦਾ ਜਦੋਂ ਚੋਣਾਂ ਆਉਂਦੀਆਂ, ਤਾਂ ਹੁਣ ਫੇਰ ਜਿਮਨੀ ਚੋਣ ਆ ਤੇ ਪੰਥ ਨੂੰ ਫੇਰ ਬਹੁਤ ਖਤਰਾ, ਬਾਹਰ ਦੇ ਉਮੀਦਵਾਰ ਕਹਿੰਦੇ।
ਦੇਖੋ ਗੱਲ ਐ, ਅਸੀਂ ਵੀ ਓਨੇ ਕੁ ਪੰਥਕ ਆ ਜਿੰਨੇ ਕਿ ਸਾਡੇ 'ਚ ਕੋਈ ਕਮੀ ਪੇਸ਼ੀ ਨਜ਼ਰ ਆਉਂਦੀ ਤੁਹਾਨੂੰ? ਸਾਡਾ ਕੈਂਡੀਡੇਟ ਤੇ ਉਹ ਹੈ ਜਿਹੜਾ ਹਰਮਿੰਦਰ ਸਿੰਘ ਗਿੱਲ ਜੀ ਨੇ ਦੱਸਿਆ, ਜਿਹਦੇ ਪੜਦਾਦੇ ਨੇ ਸਾਹ ਜਵਾਹਰ ਸਿੰਘ ਬੁਰਜ ਨੇ ਪੰਥ ਦੀ ਜਿਹਨੇ ਸੇਵਾ ਕੀਤੀ, ਕੋਈ ਕਰ ਹੀ ਨਹੀਂ ਸਕਦਾ।
ਜਵਾਹਰ ਸਿੰਘ ਬੁਰਜ।
ਸੋ ਇਸ ਗੱਲ ਕਰ ਅਸੀਂ ਸਾਰੇ ਆਪਣੇ ਧਰਮ ਵਿੱਚ ਫੇਥ ਰੱਖਦੇ ਹਾਂ, ਪਰ ਸਾਡੀ ਪਾਰਟੀ ਇੱਕ ਇਹੋ ਜਿਹੀ, ਉਹ ਉਸ ਗੁਲਦਸਤੇ ਨੂੰ, ਉਸ ਗੁਲਦਸਤੇ ਦੇ ਵਿੱਚ ਹਰ ਕਿਸਮ ਦੇ ਧਰਮ ਦਾ, ਹਰ ਕਿਸਮ ਦੀ ਜ਼ਾਤ ਦੀ ਅਸੀਂ ਇੱਜ਼ਤ, ਮਾਨ ਤੇ ਮਰਿਆਦਾ ਰੱਖਦੇ ਹਾਂ ਤੇ ਪੰਜਾਬ ਨੂੰ ਅਸੀਂ ਸ਼ਾਂਤ ਚਾਹੁੰਦੇ ਹਾਂ ਤੇ ਹਰ ਆਦਮੀ ਨੂੰ ਅਸੀਂ ਸੇਫਗਾਰਡ ਕਰਨਾ ਚਾਹੁੰਦੇ ਹਾਂ। ਇਹੀ ਸਾਰਿਆਂ ਨਾਲੋਂ ਵੱਡੀ ਖੂਬਸੂਰਤੀ ਕਾਂਗਰਸ ਦੀ ਹੈ। ਇਸੇ ਗੱਲ ਕਾਰਨ ਸਾਡੇ ਭਾਈ ਜਿਹੜੇ ਨੇ ਜੋਸ਼ੀ ਸਾਹਿਬ, ਉਹ ਵੀ ਇਹ ਚੀਜ਼ ਨੂੰ ਵੇਖਦੇ ਹੋਏ ਸਾਡੇ ਨਾਲ ਸ਼ਾਮਲ ਹੋਏ।